Mark Zuckerberg ਦਾ ਵੱਡਾ ਦਾਅਵਾ, ਜਲਦ ਖਤਮ ਹੋਵੇਗਾ ਮੋਬਾਈਲ ਦਾ ਦੌਰ, ਆਵੇਗੀ ਇਹ ਟੈਕਨੋਲੋਜੀ। ਮੋਬਾਈਲ ਫੋਨ ਅੱਜਕੱਲ੍ਹ ਲੋਕਾਂ ਦੀ ਰੂਟੀਨ ਦਾ ਅਹਿਮ ਹਿੱਸਾ ਬਣ ਚੁੱਕਿਆ ਹੈ ਅਤੇ ਇਸ ਦੇ ਬਿਨਾਂ ਜੀਵਨ ਦੀ ਕਲਪਨਾ ਕਰਨਾ ਮੁਸ਼ਕਿਲ ਹੋ ਗਿਆ ਹੈ। ਪਰ ਤਕਨੀਕ ਵਿੱਚ ਤਬਦੀਲੀ ਨਾਲ ਪੁਰਾਣੇ ਉਪਕਰਨਾਂ ਦੀ ਜਗ੍ਹਾ ਨਵੇਂ ਉਪਕਰਨ ਲੈਣ ਲੱਗੇ ਹਨ। ਅਜਿਹਾ ਹੀ ਕੁਝ ਮੋਬਾਈਲ ਫੋਨ ਨਾਲ ਵੀ ਹੋਣ ਵਾਲਾ ਹੈ। ਮੈਟਾ ਦੇ CEO Mark Zuckerberg ਨੇ ਦਾਅਵਾ ਕੀਤਾ ਹੈ ਕਿ ਮੋਬਾਈਲ ਫੋਨ ਦੀ ਤਕਨੀਕ ਹੁਣ ਪੁਰਾਣੀ ਹੋ ਚੁੱਕੀ ਹੈ ਅਤੇ ਭਵਿੱਖ ਵਿੱਚ ਸਮਾਰਟ ਗਲਾਸ ਐਨਕਾਂ ਮੋਬਾਈਲ ਫੋਨ ਦੀ ਜਗ੍ਹਾ ਲੈਣਗੇ। Zuckerberg ਦਾ ਕਹਿਣਾ ਹੈ ਕਿ ਆਉਣ ਵਾਲੇ 10 ਸਾਲਾਂ 'ਚ ਸਮਾਰਟ ਗਲਾਸ ਦੀ ਲੋਕਪ੍ਰਿਯਤਾ ਅਤੇ ਉਪਯੋਗਤਾ Smartphone ਤੋਂ ਜ਼ਿਆਦਾ ਹੋਵੇਗੀ। ਲੋਕ Smartphone ਦਾ ਇਸਤੇਮਾਲ ਸਿਰਫ ਕੁਝ ਵਿਸ਼ੇਸ਼ ਕੰਮਾਂ ਲਈ ਕਰਨਗੇ, ਜਦੋਂ ਕਿ ਜ਼ਿਆਦਾਤਰ ਕੰਮ ਉਹ ਸਮਾਰਟ ਗਲਾਸ ਰਾਹੀਂ ਕਰ ਸਕਣਗੇ। ਮੈਟਾ ਅਤੇ ਐਪਲ ਵਰਗੀਆਂ ਕੰਪਨੀਆਂ ਇਸ ਤਕਨੀਕ 'ਤੇ ਕੰਮ ਕਰ ਰਹੀਆਂ ਹਨ। ਮੈਟਾ ਰੇਬਨ ਨਾਲ ਮਿਲ ਕੇ ਸਮਾਰਟ ਗਲਾਸ ਬਣਾਉਣ ਦੀ ਤਿਆਰੀ ਕਰ ਰਹੀ ਹੈ, ਜਦੋਂ ਕਿ ਸੈਮਸੰਗ ਅਤੇ ਗੂਗਲ ਵੀ AI features ਨਾਲ ਸਮਾਰਟ ਗਲਾਸੇਜ ਲਾਂਚ ਕਰਨ ਦੀ ਯੋਜਨਾ ਬਣਾ ਰਹੇ ਹਨ। ਸਮਾਰਟ ਗਲਾਸ ਐਨਕਾਂ ਦੀ ਖਾਸੀਅਤ। ਸਮਾਰਟ ਗਲਾਸ ਵਿੱਚ ਆਗਮੈਂਟਡ ਰਿਐਲਿਟੀ ਤਕਨੀਕ ਦਾ ਇਸਤੇਮਾਲ ਹੋਵੇਗਾ, ਜੋ ਯੂਜ਼ਰਸ ਨੂੰ ਡਿਜੀਟਲ ਫੀਚਰਸ ਨਾਲ ਕਈ ਸਹੂਲਤਾਂ ਪ੍ਰਦਾਨ ਕਰੇਗਾ। ਇਹਨਾਂ ਗਲਾਸੇਜ 'ਚ ਡਿਸਪਲੇ ਨਾ ਸਿਰਫ ਨੋਟੀਫਿਕੇਸ਼ਨਸ, ਸਗੋਂ ਨੈਵੀਗੇਸ਼ਨ ਅਤੇ ਹੋਰ ਮਹੱਤਵਪੂਰਨ ਜਾਣਕਾਰੀ ਵੀ ਦੇਵੇਗਾ। ਇਹਨਾਂ ਸਮਾਰਟ ਗਲਾਸੇਜ ਦਾ ਸਭ ਤੋਂ ਵੱਡਾ ਫਾਇਦਾ ਹੋਵੇਗਾ, ਯੂਜ਼ਰਸ ਨੂੰ ਹੱਥਾਂ ਨਾਲ ਕੰਮ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਉਹ ਸਿਰਫ ਬੋਲ ਕੇ ਜਾਂ ਮੈਸੇਜ ਭੇਜਣ ਨਾਲ ਕਾਲ ਕਰਨ 'ਚ ਸਮਰੱਥ ਹੋਣਗੇ। ਇਹਨਾਂ ਗਲਾਸੇਜ 'ਚ ਬਿਲਟ ਇਨ ਸਪੀਕਰਸ ਵੀ ਹੋਣਗੇ, ਜੋ ਆਡੀਓ ਨੋਟੀਫਿਕੇਸ਼ਨਸ ਰਾਹੀਂ ਜਾਣਕਾਰੀ ਦੇਣਗੇ, ਜਿਸ ਨਾਲ ਯੂਜ਼ਰਸ ਨੂੰ ਹੋਰ ਵੀ ਬਿਹਤਰ ਅਨੁਭਵ ਮਿਲੇਗਾ। Zuckerberg ਅਨੁਸਾਰ ਇਹਨਾਂ ਸਮਾਰਟ ਗਲਾਸੇਜ ਨਾਲ ਮੈਟਾ ਦੀ AI ਨਾਲ ਇੰਟਰੈਕਸ਼ਨ ਦੀ ਸਹੂਲਤ ਮਿਲੇਗੀ, ਜਿਸ ਨਾਲ ਡਿਜੀਟਲ ਚੀਜ਼ਾਂ ਨੂੰ ਦੇਖਣ ਅਤੇ ਅਨੁਭਵ ਕਰਨ ਦਾ ਤਰੀਕਾ ਪੂਰੀ ਤਰ੍ਹਾਂ ਬਦਲ ਜਾਵੇਗਾ। ਦੱਸਣਯੋਗ ਹੈ ਕਿ ਭਵਿੱਖ ਵਿੱਚ Smartphone ਦੀ ਜਗ੍ਹਾ ਸਮਾਰਟ ਗਲਾਸ ਲੈ ਸਕਦੇ ਹਨ। ਮੈਟਾ ਅਤੇ ਹੋਰ ਟੈਕ ਕੰਪਨੀ ਇਸ ਤਕਨੀਕ ਨੂੰ ਲੈ ਕੇ ਵੱਡੀ ਤਬਦੀਲੀ ਦੀ ਦਿਸ਼ਾ ਦਾ ਕੰਮ ਕਰ ਰਹੀ ਹੈ, ਜਿਸ ਨਾਲ ਲੋਕਾਂ ਦੇ ਜੀਵਨ ਨੂੰ ਹੋਰ ਵੀ ਸਰਲ ਅਤੇ ਪ੍ਰਭਾਵੀ ਬਣਾਇਆ ਜਾ ਸਕਦਾ ਹੈ।